ਸਾਹਿਬ, ਅੱਜ ਆਪ ਜੀ ਵੱਲੋਂ ਜ਼ਿਲ੍ਹਾ ਪਠਾਨਕੋਟ ਦੀਆਂ ਦਾਣਾ ਮੰਡੀਆਂ ਦਾ ਦੌਰਾ ਕੀਤਾ ਗਿਆ ਜੀ, ਕੀ ਕਹਿਣਾ ਆਪ ਜੀ ਦਾ?
ਅ, ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਭੋਆ ਦੀ ਬੜੀ ਨਾਮਵਰ ਮੰਡੀ ਸਰਨਾ ਮੰਡੀ, ਉੱਥੇ ਅੱਜ ਪਰਚੇਜ਼ ਸ਼ੁਰੂ ਕਰਾਈ ਹੈ। ਸੋ ਅ, ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਪੈਡੀ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ, ਉਹ ਡੇ ਬਾਈ ਡੇ ਤੇਜ਼ ਹੋ ਰਿਹਾ। ਭਾਵੇਂ ਹੜ੍ਹਾਂ ਦੀ ਮਾਰ ਝੱਲ ਕੇ ਪੰਜਾਬ ਦਾ ਕਿਸਾਨ ਮੰਡੀਆਂ 'ਚ ਆ ਰਿਹਾ, ਪਰ ਇਹਦੇ ਬਾਵਜੂਦ ਅ, ਉਹ ਚੜ੍ਹਦੀ ਕਲਾ 'ਚ ਆ ਔਰ ਬੜਾ ਸ਼ਾਨਦਾਰ ਜਿਹੜਾ ਉਹ ਅ, ਮੈਂ ਸਮਝਦਾ ਵੀ ਝੋਨਾ ਇਸ ਵਾਰ ਮੰਡੀ 'ਚ ਕੁਆਲਿਟੀ ਦੇ ਪੱਖ ਤੋਂ ਵਧੀਆ ਆ ਰਿਹਾ। ਸੋ ਪੰਜਾਬ ਦੇ ਅੰਦਰ ਹੁਣ ਤੱਕ ਗਿਆਰਾਂ ਅ, ਲੱਖ ਤੇਈ ਹਜ਼ਾਰ ਐਮਟੀ ਝੋਨਾ ਮੰਡੀਆਂ 'ਚ ਪਹੁੰਚਿਆ, ਜਿਹਦੇ ਵਿੱਚੋਂ ਸਾਢੇ ਦਸ ਲੱਖ ਐਮਟੀ ਜਿਹੜਾ ਉਹ ਖਰੀਦਿਆ ਜਾ ਚੁੱਕਿਆ ਔਰ ਤੇਈ ਸੌ ਉਨਾਨਵੇਂ ਰੁਪਏ ਐਮਐਸਪੀ ਦੇ ਮੁਤਾਬਕ ਦੋ ਹਜ਼ਾਰ ਪਚਾਸੀ ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਅ, ਜਾ ਚੁੱਕਿਆ। ਸੋ ਚੌਵੀ ਚੌਵੀ ਘੰਟੇ ਦੇ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਐਲਾਨ ਆ, ਉਹਨੂੰ ਵਫਾ ਕੀਤਾ ਜਾ ਰਿਹਾ, ਉਹ ਤੇ ਅਮਲ ਕੀਤਾ ਜਾ ਰਿਹਾ। ਸੋ ਅੱਜ ਵੀ ਅ, ਇਸ ਮੰਡੀ ਦੇ ਅੰਦਰ ਅ, ਦੋ ਢੇਰੀਆਂ ਦੀ ਤੁਲਨਾ ਹੋਈ ਹੈ। ਸੋ ਕੱਲ੍ਹ ਇਹਨਾਂ ਦੇ ਖਾਤਿਆਂ 'ਚ ਪੈਸੇ ਪੈ ਜਾਣਗੇ। ਇਹ ਸੀਜ਼ਨ ਪੰਜਾਬ ਦੇ ਕਿਸਾਨ ਦੇ ਲਈ, ਪੰਜਾਬ ਦੇ ਆੜ੍ਹਤੀ ਦੇ ਲਈ, ਪੰਜਾਬ ਦੇ ਮਿਲਰ ਔਰ ਮਜ਼ਦੂਰ ਦੇ ਲਈ ਵਧੀਆ ਰਵੇ, ਇਹਦੇ ਲਈ ਅਸੀਂ ਪੂਰਾ ਜਿਹੜਾ ਉਹ ਜ਼ੋਰ ਲਾ ਰਹੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ ਮੰਡੀ 'ਚ ਦਿੱਕਤ ਨਾ ਆਵੇ। ਤੇ ਮੈਂ ਇੱਕ ਅਪੀਲ ਆਪਣੇ ਪਿਆਰੇ ਕਿਸਾਨ ਵੀਰਾਂ ਨੂੰ ਵੀ ਕਰਨੀ ਚਾਹੁੰਦਾ ਕਿ ਉਹ ਭਾਵੇਂ ਇੱਕ ਦਿਨ ਝੋਨਾ ਲੇਟ ਵੱਢ ਕੇ ਲੈ ਕੇ ਆਉਣ, ਅ, ਝੋਨਾ ਅ, ਮਤਲਬ ਇਸ ਤਰ੍ਹਾਂ ਸਵਾਰ ਕੇ ਲੈ ਕੇ ਆਉਣ ਕਿ ਮੰਡੀ 'ਚ ਕੋਈ ਦਿੱਕਤ ਨਾ ਪੈਦਾ ਹੋਵੇ। ਸੋ ਅਸੀਂ ਸਭ ਨੇ ਰਲ ਕੇ ਇੱਕ ਦੂਜੇ ਦੇ ਹਿੱਤਾਂ ਦਾ ਖਿਆਲ ਰੱਖਣਾ। ਸੋ ਲਗਾਤਾਰ ਅ, ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡਾ ਪ੍ਰਸ਼ਾਸਨ ਮੰਡੀਆਂ ਦੇ ਅੰਦਰ ਪ੍ਰੋਕਿਉਰਮੈਂਟ ਨੂੰ ਸੁਚਾਰੂ ਬਣਾਉਣ ਦੇ ਲਈ ਉਹ ਆਪਣੀ ਨਿਗਾਹ ਰੱਖ ਰਿਹਾ। ਪੂਰੇ ਅਸੀਂ ਅਲਰਟ ਹੈਗੇ ਆ ਔਰ ਅਸੀਂ ਉਮੀਦ ਕਰਦੇ ਹਾਂ ਵੀ ਸੀਜ਼ਨ ਜਿਹੜਾ ਆ ਇੱਕ ਵਾਰ ਫਿਰ ਅ, ਸਾਰੀਆਂ ਹੀ ਉਹ ਫੈਕਲਟੀਜ਼ ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹਨਾਂ ਦੇ ਲਈ ਇਹ ਚੰਗਾ ਸਾਬਤ ਹੋਏਗਾ। ਇਹਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ।